ਇਸ ਮਨ ਦਾ ਜਿਹੜਾ ਪਿਆਰ ਬਣਿਆ, ਇਹ ਦੁਸ਼ਟਾਂ ਨਾਲ ਬਣਿਆ, ਭੈੜੀ ਬਿਰਤੀ ਦੇ ਨਾਲ ਬਣ ਗਿਆ, ਸੰਸਕਾਰ ਅੰਦਰ ਚੰਗੇ ਨਹੀਂ ਹਨ। ਇਹਦੇ ਅੰਦਰ ਵਿਚਾਰ ਅਕਸਰ ਹੀ ਭੈੜੇ ਪੈਦਾ ਹੁੰਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਾਰਨ ਕੀ ਏ? ਇਹਦਾ ਜ਼ਿਕਰ ਗੁਰੂ ਸਾਹਿਬ ਨੇ ਕੀਤਾ, ਕਹਿਣ ਲੱਗੇ, ਦੋਏ ਮਾਈ ਦੋਏ ਬਾਪਾ ਪੰਡਿਤ ਕਰੋ ਵਿਚਾਰੋ। ਹੁਣ ਹਜ਼ੂਰ ਦਾ ਬਚਨ ਬੜਾ ਗਹਿਰਾ ਏ। ਸਾਹਿਬ ਕਹਿੰਦੇ, ਇਸ ਮਨ ਦੀਆਂ ਦੋ ਮਾਵਾਂ ਨੇ, ਦੋ ਹੀ ਪਿਤਾ ਨੇ। ਧਿਆਨ ਰੱਖਿਆ ਜੇ, ਦੁਨੀਆ ਦੇ ਅੰਦਰ ਆਪਾਂ ਦੇਖਦੇ ਹਾਂ ਜੀ, ਹਰ ਇੱਕ ਦੀ ਮਾਂ ਇੱਕ ਹੁੰਦੀ ਹੈ, ਪਿਤਾ ਇੱਕ ਹੁੰਦਾ ਹੈ। ਜਿਹਦਾ ਪਿਤਾ ਇੱਕ ਨਾ ਹੋਵੇ, ਉਹਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਜ਼ਿਕਰ ਆਇਆ, ਕਹਿਣ ਲੱਗੇ, ਤਿਸ ਨਾਮ ਪਰਿਓ ਹੈ ਧਰਕਟੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਬਚਨ ਕੀਤਾ, ਕਹਿਣ ਲੱਗੇ, ਜਿਹਦਾ ਪਿਤਾ ਇੱਕ ਨਾ ਹੋਵੇ, ਉਹਨੂੰ ਦੁਨੀਆ ਦੇ ਅੰਦਰ ਚੰਗੇ ਨਾਮ ਨਾਲ ਨਹੀਂ ਬੁਲਾਇਆ ਜਾਂਦਾ। ਪਰ ਇਸ ਮਨ ਦਾ ਜਿਹੜਾ ਜ਼ਿਕਰ ਕੀਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਕਹਿਣ ਲੱਗੇ, ਦੋਏ ਮਾਈ ਦੋਏ ਬਾਪਾ ਕਹੀਐ, ਪੰਡਤ ਕਰੋ ਵਿਚਾਰੋ। ਹੇ ਗਿਆਨਵਾਨ ਮਨੁੱਖ, ਇਸ ਮਨ ਦੀ ਵਿਚਾਰ ਕਰ। ਦੋ ਮਾਵਾਂ ਨੇ ਇਹਦੀਆਂ, ਦੋ ਹੀ ਬਾਪ ਨੇ। ਹੁਣ ਦੋ ਮਾਵਾਂ ਕਿਹੜੀਆਂ ਨੇ? ਸਤਿਗੁਰੂ ਕਹਿੰਦੇ, ਇੱਕ ਮਾਂ ਹੈ ਇਹਦੀ ਅਵਿਦਿਆ, ਇੱਕ ਹੈ ਉਹ ਚੰਗੀ ਬੁੱਧ ਜਿਹਦੇ ਚੋਂ ਚੰਗੇ ਵਿਚਾਰ ਜਨਮ ਲੈਂਦੇ ਨੇ। ਇਹ ਮਨ ਦੋਨਾਂ ਦੀ ਵਿਚਾਰਾਂ ਦੇ ਅਨੁਕੂਲ ਅਸਰ ਹੇਠ ਰਹਿੰਦਾ ਏ। ਕਦੀ ਚੰਗੇ ਖਿਆਲ ਪੈਦਾ ਹੋ ਜਾਂਦੇ ਨੇ ਤੇ ਕਦੀ ਮਾੜੇ ਪਾਸੇ ਤੁਰ ਪੈਂਦਾ, ਉਸੇ ਖਿੰਨ ਵਿੱਚ ਮਾੜੇ ਖਿਆਲ ਪੈਦਾ ਹੋ ਗਏ। ਇੱਕ ਖਿੰਨ ਦੀ ਖੇਡ ਹੈ ਜੀ। ਮਨ ਚੰਗੀ ਸੋਚ ਨੂੰ ਵੀ ਜਨਮ ਦਿੰਦਾ ਹੈ ਤੇ ਮਨ ਅੰਦਰ ਮਾੜੇ ਖਿਆਲ ਵੀ ਜਨਮ ਲੈਂਦੇ ਨੇ। ਸਾਹਿਬ ਕਹਿੰਦੇ ਨੇ, ਅਸਲ ਵਿੱਚ ਦੋ ਹੀ ਮਾਵਾਂ ਨੇ ਇਹਦੀਆਂ, ਇੱਕ ਅਵਿਦਿਆ ਤੇ ਇੱਕ ਚੰਗੀ ਮੱਤ ਹੈ।